ਦੋਸਤੋ, ਮੋਬਾਈਲ ਫੋਨ ਦੀ ਵਰਤੋਂ ਕਰਦੇ ਹੋਏ ਕੁਝ ਲੋਕਾਂ ਨੂੰ ਅਕਸਰ ਅਸੀਂ ਇਹ ਕਹਿੰਦੇ ਹੋਏ ਸੁਣਦੇ ਹਾਂ ਕਿ ਯਾਰ ਨੈੱਟ ਦੀ ਵਧੀਆ ਸਪੀਡ ਨਹੀਂ ਆ ਰਹੀ, ਅਤੇ ਕੁਝ ਲੋਕਾਂ ਨੂੰ ਅਸੀਂ ਇਹ ਕਹਿੰਦੇ ਹੋਏ ਵੀ ਸੁਣਦੇ ਹਾਂ ਕਿ ਯਾਰ ਮੇਰੇ ਮੋਬਾਈਲ ਦੇ ਵਿੱਚ ਤਾਂ ਨੈੱਟ ਵਧੀਆ ਚੱਲਦਾ ਹੀ ਨਹੀਂ, ਅਤੇ ਕਈ ਲੋਕ ਸਾਨੂੰ ਇਹ ਕਹਿੰਦੇ ਹੋਏ ਵੀ ਸੁਣਾਈ ਦਿੰਦੇ ਹਨ ਕਿ ਯਾਰ ਮੇਰੇ ਘਰ ਦੇ ਵਿੱਚ ਜਾਂ ਮੇਰੇ ਦਫ਼ਤਰ ਦੇ ਵਿੱਚ ਤਾਂ ਮੇਰੇ ਮੋਬਾਈਲ ਦੇ ਵਿੱਚ ਨੈੱਟ ਦੀ ਵਧੀਆ ਸਪੀਡ ਆਉਂਦੀ ਹੀ ਨਹੀਂ। ਬੇਸ਼ੱਕ ਇਹ ਕੁਝ ਥਾਵਾਂ ਦੇ ਉੱਪਰ ਸੰਭਵ ਹੋ ਸਕਦਾ ਹੈ ਕਿ ਜਦੋਂ ਨੈੱਟ ਦੀ ਵਧੀਆ ਸਪੀਡ ਨਾ ਆ ਰਹੀ ਹੋਵੇ, ਲੇਕਿਨ ਇਹ ਤੁਹਾਡੇ ਵੱਲੋਂ ਤੁਹਾਡੇ ਮੋਬਾਈਲ ਦੇ ਵਿੱਚ ਕੀਤੀ ਹੋਈ ਸੈਟਿੰਗ ਦੇ ਉੱਪਰ ਵੀ ਨਿਰਭਰ ਕਰਦਾ ਹੈ ਅਤੇ ਸਹੀ ਸੈਟਿੰਗ ਤੁਹਾਨੂੰ ਹਰੇਕ ਥਾਂ ਦੇ ਉੱਪਰ ਵਧੀਆ ਨੈੱਟ ਦੀ ਸਪੀਡ ਦੇ ਸਕਦੀ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਨੈੱਟ ਦੀ ਵਧੀਆ ਸਪੀਡ ਨਾ ਆ ਰਹੀ ਹੋਵੇ ਤਾਂ ਫਿਰ ਤੁਸੀਂ ਸੈਕਿੰਡਾਂ ਦੇ ਵਿੱਚ ਇਸ ਨੂੰ ਠੀਕ ਕਰ ਸਕਦੇ ਹੋ ਅਤੇ ਵਧੀਆ ਨੈੱਟ ਦੀ ਸਪੀਡ ਲੈ ਸਕਦੇ ਹੋ, ਅਤੇ ਇਹੀ ਤਰੀਕਾ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ ਹਾਂ। ਅਤੇ ਇਸ ਦੇ ਨਾਲ ਹੀ ਵਧੀਆ ਨੈੱਟ ਦੀ ਸਪੀਡ ਹਮੇਸ਼ਾ ਲੈਣ ਦੇ ਲਈ ਤੁਹਾਨੂੰ ਆਪਣੇ ਮੋਬਾਈਲ ਦੇ ਵਿੱਚ ਕਿਹੜੀ ਸੈਟਿੰਗ ਕਰਨੀ ਚਾਹੀਦੀ ਹੈ, ਇਹ ਜਾਣਕਾਰੀ ਵੀ ਮੈਂ ਅੱਜ ਤੁਹਾਨੂੰ ਦੇਵਾਂਗਾ। ਛੋਟੀ ਜਿਹੀ ਰਹੇਗੀ ਪਰੰਤੂ ਬੜੀ ਦਿਲਚਸਪ ਹੋਵੇਗੀ ਇਹ ਵੀਡੀਓ। ਇਹ ਦੋਵੇਂ ਜਾਣਕਾਰੀਆਂ ਲੈਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਤਾਂ ਫਿਰ ਅੱਗੇ ਵਧਦੇ ਹਾਂ ਅਤੇ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੱਸਦਾ ਹਾਂ ਕਿ ਜਿਸ ਵੇਲੇ ਤੁਹਾਡੇ ਮੋਬਾਈਲ ਦੇ ਵਿੱਚ ਨੈੱਟ ਦੀ ਸਪੀਡ ਘੱਟ ਆ ਰਹੀ ਹੋਵੇ ਉਸ ਵੇਲੇ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਨੈੱਟ ਦੀ ਵਧੀਆ ਸਪੀਡ ਲੈਣ ਦੇ ਲਈ ਤੁਹਾਨੂੰ ਕਿਹੜੀ ਸੈਟਿੰਗ ਕਰਨੀ ਪਵੇਗੀ। ਜਿਸ ਵੇਲੇ ਮੋਬਾਈਲ ਫੋਨ ਦੇ ਵਿੱਚ ਇੰਟਰਨੈਟ ਦੀ ਸਪੀਡ ਘੱਟ ਆ ਰਹੀ ਹੁੰਦੀ ਹੈ ਉਸ ਵੇਲੇ ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾ ਕੇ ਆਪਣੇ ਮੋਬਾਈਲ ਦੇ ਇੰਟਰਨੈਟ ਡਾਟੇ ਨੂੰ ਬੰਦ ਕਰ ਸਕਦੇ ਹੋ। ਬੰਦ ਕਰਨ ਤੋਂ ਬਾਅਦ ਇੱਕ ਦੋ ਸਕਿੰਟ ਰੁਕਣ ਤੋਂ ਬਾਅਦ ਦੁਬਾਰਾ ਫਿਰ ਇੰਟਰਨੈਟ ਡਾਟੇ ਨੂੰ ਚਾਲੂ ਕਰ ਲਓ। ਇਸ ਤਰ੍ਹਾਂ ਨੈੱਟ ਦੀ ਵਧੀਆ ਸਪੀਡ ਤੁਹਾਨੂੰ ਮਿਲ ਸਕਦੀ ਹੈ। ਅਤੇ ਇਸ ਦੇ ਨਾਲ ਹੀ ਤੁਸੀਂ ਆਪਣੇ ਮੋਬਾਈਲ ਨੂੰ ਐਰੋਪਲੇਨ ਮੋਡ ਤੇ ਵੀ ਲਗਾ ਸਕਦੇ ਹੋ। ਐਰੋਪਲੇਨ ਮੋਡ ਤੇ ਲਗਾ ਕੇ ਵੀ ਇੱਕ ਦੋ ਸਕਿੰਟ ਛੱਡ ਦੇਣਾ ਚਾਹੀਦਾ ਹੈ ਅਤੇ ਉਸ ਤੋਂ ਬਾਅਦ ਐਰੋਪਲੇਨ ਮੋਡ ਤੋਂ ਬਾਹਰ ਆ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਵੀ ਤੁਹਾਡੇ ਨੈੱਟ ਦੀ ਵਧੀਆ ਸਪੀਡ ਆਉਣ ਲੱਗਦੀ ਹੈ। ਹੁਣ ਹਮੇਸ਼ਾ ਇੰਟਰਨੈਟ ਦੀ ਵਧੀਆ ਸਪੀਡ ਲੈਣ ਦੇ ਲਈ ਆਪਾਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਮੋਬਾਈਲ ਨੈਟਵਰਕ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਮੋਰ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਜੇਕਰ ਇੱਥੇ ਸਮਾਰਟ ਫਾਈਵ ਜੀ ਵਾਲੀ ਸੈਟਿੰਗ ਬੰਦ ਹੈ ਤਾਂ ਉਸ ਨੂੰ ਟਰਨ ਔਨ ਕਰ ਲੈਣਾ ਹੈ। ਇਸ ਦੇ ਨਾਲ ਕੀ ਹੋਵੇਗਾ, ਸਮਾਰਟ ਫਾਈਵ ਜੀ ਸੈਟਿੰਗ ਨੂੰ ਟਰਨ ਔਨ ਕਰਨ ਦੇ ਨਾਲ ਜੇਕਰ ਮੋਬਾਈਲ ਦੇ ਵਿੱਚ ਫੋਰ ਜੀ ਨੈਟਵਰਕ ਆ ਰਿਹਾ ਤਾਂ ਇਹ ਆਟੋਮੈਟਿਕਲੀ ਫੋਰ ਜੀ ਨੈਟਵਰਕ ਦੇ ਉੱਪਰ ਚਲਾ ਜਾਵੇਗਾ ਅਤੇ ਜੇਕਰ ਫਾਈਵ ਜੀ ਨੈਟਵਰਕ ਤੁਹਾਨੂੰ ਜਿੱਥੇ ਮਿਲੇਗਾ ਉੱਥੇ ਤੁਹਾਡਾ ਮੋਬਾਈਲ ਫਾਈਵ ਜੀ ਨੈਟਵਰਕ ਫੜ ਲੈਂਦਾ ਹੈ। ਇਸ ਦੇ ਦੋ ਫਾਇਦੇ ਹੋਣਗੇ, ਇੱਕ ਤਾਂ ਤੁਹਾਡੀ ਬੈਟਰੀ ਦੀ ਵਰਤੋਂ ਘੱਟ ਹੋਵੇਗੀ ਅਤੇ ਦੂਸਰਾ ਤੁਹਾਨੂੰ ਵਧੀਆ ਨੈਟਵਰਕ ਸਪੀਡ ਮਿਲਦੀ ਰਹੇਗੀ। ਅਤੇ ਇਸ ਦੇ ਨਾਲ ਹੀ ਆਪਾਂ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਨੋਟੀਫਿਕੇਸ਼ਨ ਐਂਡ ਸਟੇਟਸ ਬਾਰ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਆਪਾਂ ਸਟੇਟਸ ਬਾਰ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇਹਨਾਂ ਸੈਟਿੰਗਾਂ ਦੇ ਵਿੱਚੋਂ ਆਪਾਂ ਡਾਟਾ ਸੇਵਿੰਗ ਆਪਸ਼ਨ ਨੂੰ ਵੀ ਔਨ ਕਰ ਲਵਾਂਗੇ। ਇਸ ਦੇ ਨਾਲ ਤੁਹਾਡੇ ਡਾਟੇ ਦੀ ਵੀ ਬੱਚਤ ਹੁੰਦੀ ਹੈ। ਅਤੇ ਇਸ ਦੇ ਨਾਲ ਹੀ ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਇੰਟਰਨੈਟ ਦੀ ਸਪੀਡ ਕਿੰਨੀ ਆ ਰਹੀ ਹੈ ਤੁਸੀਂ ਇਹ ਪਤਾ ਕਰਨਾ ਹੈ ਤਾਂ ਇਸ ਦੇ ਲਈ ਵੀ ਆਪਾਂ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਨੋਟੀਫਿਕੇਸ਼ਨ ਐਂਡ ਸਟੇਟਸ ਬਾਰ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਸਟੇਟਸ ਬਾਰ ਦੇ ਉੱਪਰ ਫਿਰ ਕਲਿੱਕ ਕਰਾਂਗੇ ਅਤੇ ਇੱਥੋਂ ਆਪਾਂ ਇਹਨਾਂ ਆਪਸ਼ਨਾਂ ਦੇ ਵਿੱਚ ਰੀਅਲ ਟਾਈਮ ਨੈਟਵਰਕ ਸਪੀਡ ਦੀ ਆਪਸ਼ਨ ਨੂੰ ਔਨ ਕਰ ਲਵਾਂਗੇ। ਇਸ ਦੇ ਨਾਲ ਸਾਡੇ ਮੋਬਾਈਲ ਦੀ ਸਕਰੀਨ ਦੇ ਟੌਪ ਦੇ ਉੱਪਰ ਜਿੱਥੇ ਇੰਟਰਨੈਟ ਵਾਲੇ ਡੰਡੇ ਬਣੇ ਹੋਏ ਹੁੰਦੇ ਹਨ, ਉੱਥੇ ਸਾਡੇ ਮੋਬਾਈਲ ਦੇ ਵਿੱਚ ਕਿੰਨੀ ਸਪੀਡ ਆ ਰਹੀ ਹੈ, ਇਸ ਦਾ ਸਾਨੂੰ ਹਮੇਸ਼ਾ ਪਤਾ ਚੱਲਦਾ ਰਹੇਗਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।